ਹਾਂਜੀ ਸਰਪੰਚ ਸਾਹਿਬ, ਅੱਜ ਆਪਣੇ ਪਿੰਡ ਵਾਸੀਆਂ ਦੇ ਕੋਲ ਜਾ ਕੇ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਲੋਹੜੀ ਦੀਆਂ, ਕੀ ਭਾਵ ਨੇ ਅੱਜ ਆਪਣੇ ਪਰਿਵਾਰ ਸਮੇਤ, ਆਪਣੇ ਪਿੰਡ ਸਮੇਤ ਜਿਹੜਾ ਲੋਹੜੀ ਮਨਾ ਰਹੇ ਹੋ?
ਪਹਿਲਾਂ ਤੇ ਧੰਨਵਾਦ ਤੁਹਾਡੇ ਚੈਨਲ ਦਾ। ਬਾਕੀ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਬਾਕੀ ਮੈਂ ਆਪਦੇ ਪਰਿਵਾਰ ਆ, ਮੇਰਾ ਪਿੰਡ ਸਾਰਾ ਪਰਿਵਾਰ ਮੇਰਾ ਆਪਦਾ, ਇਹਨਾਂ ਸਾਰਿਆਂ ਦੇ ਨਾਲ ਕੋਈ ਘਰ ਇੱਦਾਂ ਦਾ ਨਾ ਰਹਿ ਜੇ ਜਿੱਥੇ ਕਿ ਕਿ ਲੋਹੜੀ ਨਾ ਮਨਾਈ ਜਾਵੇ। ਸਾਡਾ ਤਾਂ ਇਹੀ ਫਰਜ਼ ਹੈ ਕਿ ਜਾਣੀ ਕਿ ਆਪਦੇ ਭੈਣ ਭਰਾਵਾਂ ਦੇ ਕੋਲੋਂ ਸਾਰਿਆਂ ਦੇ ਜਾ ਕੇ ਲੋਹੜੀ ਦਾ ਆਪ ਮੌਫਲੀ ਜਾਂ ਹੈ ਨਾ ਜਾਣੀ ਕਿ ਸਾਂਝੀ ਕਰਨੀ ਆ, ਆਪਦੀ ਖੁਸ਼ੀ ਸਾਂਝੀ ਕਰਨੀ ਆ ਕਿ ਲੋਹੜੀ ਮਨਾ ਰਹੇ ਹਾਂ।
ਸਰਪੰਚ ਸਾਹਿਬ, ਤੁਸੀਂ ਪਿੰਡ 'ਚ ਦਾਖਲ ਹੀ ਹੋਏ ਜਦੋਂ ਸਾਰੇ ਹੱਥੀਂ ਛਾਵਾਂ ਕਰ ਰਹੇ ਆ, ਚਾਹੇ ਉਹ ਮਾਤਾਵਾਂ ਨੇ ਚਾਹੇ ਬੱਚੇ ਆ, ਉਹਨਾਂ ਨੂੰ ਚਾਅ ਹੀ ਚੜ੍ਹ ਗਿਆ ਤੇ ਕਹਿੰਦੇ ਇਹੋ ਜਿਹਾ ਸੂਰਮਾ ਪਿੰਡ ਪਿੰਡ ਜੰਮੇ, ਬੜਾ ਪਿਆਰ ਕਰਦੇ ਆ, ਇੰਨਾ ਸਤਿਕਾਰ ਕਰਦੇ ਤੁਹਾਡਾ, ਪੂਰੇ ਪਿੰਡ 'ਚ ਪੂਰੇ ਨਗਰ 'ਚ ਬੜਾ ਸਤਿਕਾਰ ਆ। ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਇੰਨਾ ਪਿਆਰ ਦੇਖਦੇ ਹੋ ਲੋਕਾਂ ਦਾ?
ਵੇਖੋ ਜੀ, ਇਹ ਮੇਰੀਆਂ ਮਾਵਾਂ ਵਾਂ, ਮਾਵਾਂ ਨੇ ਮਾਵਾਂ ਪੁੱਤਾਂ ਨੂੰ ਇਹੋ ਹੀ ਪਿਆਰ ਹੀ ਦਿੰਦੀਆਂ ਕਿ ਪ੍ਰਾਊਡ ਫੀਲ ਹੁੰਦਾ ਵਾ ਕਿ ਜਾਣੀ ਕਿ ਮੇਰੀਆਂ ਜਦੋਂ ਮਾਵਾਂ ਮੈਨੂੰ ਅਰਦਾਸ ਕਰਦੀਆਂ ਚੜ੍ਹਦੀ ਕਲਾ ਦੀਆਂ ਹੈ ਨਾ, ਹਰ ਬੰਨੇ ਮੈਨੂੰ।
ਸਰਪੰਚ ਸਾਹਿਬ, ਸਰਪੰਚ ਤਾਂ ਪਹਿਲਾਂ ਵੀ ਬੜੇ ਬਣੇ ਨੇ ਪਿੰਡਾਂ ਦੇ ਵਿੱਚ, ਪਰ ਗਰੀਬਾਂ ਦੀ ਸਾਰ ਲੈਣ ਕੋਈ ਨਹੀਂ ਪਹੁੰਚਦਾ। ਤੁਸੀਂ ਅੱਜ ਪਹਿਲੀ ਵਾਰੀ ਆਏ ਜੀ।
ਨਹੀਂ ਜੀ, ਮੇਰਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਜੀ, ਮੈਂ ਲੋਕਾਂ ਲਈ ਸਰਪੰਚ ਲੋਕੀ ਹੋਣਗੇ, ਮੇਰਾ ਤਾਂ ਪਰਿਵਾਰ ਆ ਸਾਰਾ ਜੀ। ਮੈਂ ਆਪਦੇ ਪਰਿਵਾਰ ਦੇ ਵਿੱਚ ਆਇਆ ਵਾਂ, ਲੋਹੜੀ ਮਨਾ ਰਹੇ ਹਾਂ ਸਾਰਿਆਂ ਨੂੰ, ਸਾਰਿਆਂ ਦੇ ਨਾਲ, ਗਰੀਬ ਨਹੀਂ ਹੈ ਜੀ, ਸਾਰੇ ਪਰਿਵਾਰ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਆ ਜੀ।
ਹਰ ਗਰੀਬ ਲੋਹੜੀ ਮਨਾ ਲਈਏ।
ਸਰਪੰਚ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਇਹ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਇਹ ਤੁਹਾਡੇ ਅ, ਪ੍ਰੇਰਨਾ ਪਰਿਵਾਰ ਨੇ ਦਿੱਤੀ ਜਾਂ ਨਾਲ ਦੇ ਸਾਥੀਆਂ ਨੇ, ਕਿ ਵੈਸੇ ਮਨ ਚ ਆਇਆ ਵੀ ਨਹੀਂ ਯਾਰ ਪਿੰਡ ਦੇ ਵਿੱਚ ਜਾਣਾ ਚਾਹੀਦਾ ਵਾ, ਉਹਨਾਂ ਨਾਲ ਉਹਨਾਂ ਦੀ ਸਾਰ ਲੈਣੀ ਚਾਹੀਦੀ ਜਿਨ੍ਹਾਂ ਨੇ ਵੋਟਾਂ ਪਾਈਆਂ?
ਬਿਲਕੁਲ ਜੀ, ਵੇਖੋ ਮੇਰੇ ਜਿੰਨੇ ਵੀ ਪਹਿਲਾਂ ਵੀ ਕਰਦਾ ਗੱਲ ਕਿ ਐਨ ਆਰ ਆਈ ਭਰਾ ਜਿੰਨੇ ਵੀ ਸਾਡੇ ਸਿਰੋਂ ਪਿੰਡ ਦੇ ਗਏ ਆ, ਉਹਨਾਂ ਵੱਲੋਂ ਮੇਰੀ ਡਿਊਟੀ ਲਾਈ ਜਾਂਦੀ ਹੈ ਕਿ ਅੱਜ ਆਹ ਕੰਮ ਕਰਨਾ, ਅੱਜ ਆਹ ਕਰਨਾ।
ਜੀ
ਹੁਣ ਮੇਰੀ ਉਹਨਾਂ ਨੇ ਡਿਊਟੀ ਲਾਈ ਹੈ ਕਿ ਜਾਣੀ ਕਿ ਹਰ ਘਰ ਦੇ ਵਿੱਚ ਕੋਈ ਇੱਦਾਂ ਦਾ ਘਰ ਨਾ ਰਹਿ ਜੇ ਜੇ ਘਰ ਲੋਹੜੀ ਨਾ ਮਨਾਈ ਜਾਵੇ। ਮੈਂ ਤਾਂ ਆਪਦੇ ਵੱਲੋਂ ਤਾਂ ਜੋ ਕੋਈ ਕਰਨੇ ਆ, ਪਤਾ ਨਹੀਂ ਵਧੀਆ ਕਰਨੇ ਆ ਜਾਂ ਕੀ ਹੈ, ਹੁਣ ਮੈਨੂੰ ਇਹ ਇਹਦੇ ਬਾਰੇ ਪਤਾ ਨਹੀਂ, ਪਰ ਆਪਦੇ ਵੱਲੋਂ ਅਸੀਂ ਵਧੀਆ ਕਰ ਰਹੇ ਹਾਂ। ਬਾਕੀ ਮੇਰੀ ਟੀਮ ਵੱਲੋਂ ਇਹ ਹਰ ਇੱਕ ਬਾਕੀ ਪਰਿਵਾਰ ਆ ਸਾਡਾ, ਪਰਿਵਾਰ ਦੇ ਵਿੱਚ ਸਾਰੇ ਜਾਣੇ ਲੋਹੜੀ ਮਨਾ ਰਹੇ ਆ ਵਧੀਆ।
ਜੀ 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 ਸਰਪੰਚ ਸਾਹਿਬ, ਤੁਹਾਨੂੰ ਚਾਹਣ ਵਾਲੇ ਤੁਹਾਨੂੰ ਵੇਖ ਰਹੇ ਨੇ ਚੈਨਲ ਦੇ ਮਾਧਿਅਮ ਰਾਹੀਂ ਵੀ, ਤੇ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਪ੍ਰਸ਼ਾਸਨ ਵੀ ਕਹਿ ਰਿਹਾ, ਤੇ ਮੈਂ ਚਾਹੁੰਦਾ ਜਿੱਥੇ ਜਿੱਥੇ ਤੁਹਾਨੂੰ ਲੋਕ ਸੁਣ ਰਹੇ ਤੁਸੀਂ ਵੀ ਆਪਣੇ ਵੱਲੋਂ ਅਪੀਲ ਕਰੋ ਕਿ ਜਿਹੜੀ ਕਾਟਨ ਥ੍ਰੈਡ ਵਰਤੀ ਜਾਵੇ ਤੇ ਚਾਈਨਾ ਡੋਰ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ।
ਜੀ ਬਿਲਕੁਲ ਇਹੋ ਹੀ ਹੈ, ਹੱਥ ਜੋੜ ਕੇ ਬੇਨਤੀ ਹੈ। ਵੇਖੋ, ਜਦੋਂ ਕਿਸੇ ਦਾ ਜਾਂ ਭਰਾ ਜਾਂ ਕਿਸੇ ਦਾ ਪਿਓ ਜਾਂ ਕਿਸੇ ਦਾ ਪੁੱਤ ਜਦੋਂ ਸੜਕ 'ਤੇ ਜਾਂਦਾ ਵਾ, ਕਿਤੇ ਇੱਦਾਂ ਦਾ ਹਾਦਸਾ ਹੋ ਜਾਂਦਾ ਵਾ, ਉਹ ਲੋਹੜੀ ਆਪਾਂ ਤਾਂ ਚਲੋ ਡੋਰ ਜਿਹੜੀ ਵਧੀਆ ਦੂਜੀ ਵੀ ਆਉਂਦੀ ਆ ਵਾ, ਉਹਦੇ ਨਾਲ ਆਪਾਂ ਨੂੰ ਗੁੱਡੀ ਉਡਾ ਲੈਣੀ ਚਾਹੀਦੀ ਹੈ।
ਹੂੰ
ਜੇ ਆਪਾਂ ਹੁਣ ਇੱਦਾਂ ਦਾ ਕੰਮ ਕਰੀਏ, ਇਹ ਗੱਲ ਆਪਾਂ ਨੂੰ ਨਹੀਂ, ਮੈਨੂੰ ਨਹੀਂ, ਹਰ ਇੱਕ ਨੂੰ ਆਪ ਨੂੰ ਸਮਝ ਚਾਹੀਦੀ ਹੈ, ਇਹ ਕੰਮ ਨਹੀਂ ਕਰਨਾ ਚਾਹੀਦਾ। ਬੇਨਤੀ ਹੱਥ ਜੋੜ ਕੇ ਇਹਦੀ ਸਾਰਿਆਂ ਅਗਾੜੀ ਕਿ ਜਾਣੀ ਕਿ ਆਪਾਂ ਚਾਈਨਾ ਡੋਰ ਤੋਂ ਨਾ ਤਾਂ ਕੋਈ ਸਵਾਦ ਹੀ ਆਉਂਦਾ ਜੀ ਗੁੱਡੀ ਉਡਾਉਣ ਦਾ ਇਹਦੇ ਨਾਲ, ਹੈ ਨਾ।
ਜੀ ਜੀ ਜੀ
ਅਤੇ ਇਹ ਆ ਕਿ ਜਾਣੀ ਕਿ ਬੇਨਤੀ ਇਹੋ ਹੀ ਆ ਕਿ ਆਪਾਂ ਨਾ ਇਹ ਚਾਈਨਾ ਡੋਰ ਵਰਤੀਏ।
ਜੀ ਜੀ
ਹਰ ਇੱਕ ਦਾ ਕਿਸੇ ਦਾ
ਸਰਪੰਚ ਸਾਹਿਬ, ਹਲਕਾ ਪੱਟੀ ਨੂੰ, ਜ਼ਿਲ੍ਹਾ ਤਰਨਤਾਰਨ ਨੂੰ ਵਧਾਈ ਦੇ ਰੂਪ ਦੇ ਵਿੱਚ ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਹੈ ਜੀ, ਆਪਾਂ ਚੰਗੇ ਕੰਮਾਂ ਨਾਲ ਜੁੜੀਏ ਅਤੇ ਲੋਹੜੀ ਅਤੇ ਮਾਘੀ ਹਰ ਇੱਕ ਲਈ ਮਹਾਰਾਜ ਸੱਚੇ ਪਾਤਸ਼ਾਹ ਦਿਨ ਰਾਤ ਦੁੱਗਣੀ ਤਰੱਕੀ ਲੈ ਕੇ ਆਵੇ। ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਕਰੇ ਕਿਰਪਾ, ਹਰੇਕ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸਾਰਿਆਂ ਨੂੰ ਮੈਂ ਇਹੀ ਆਹੁੰਦਾ ਚੰਗੇ ਰਾਹ ਰਾਹੀਂ ਤੁਰੀਏ ਹਰ ਇੱਕ ਭੈਣ ਭਰਾ, ਜਿਹੜਾ ਵੀ ਜੇ ਕੋਈ ਕਿਸੇ ਦੀ ਮਦਦ ਕਰ ਸਕਦਾ ਵਾ, ਕਿਸੇ ਗਰੀਬ ਦੀ ਆਪਾਂ ਮਦਦ ਕਰੀਏ। ਆਪਾਂ ਵੱਧ ਚੜ੍ਹ ਕੇ ਹਰ ਇੱਕ ਦਾ ਕਿ ਭਲਾ ਹੀ ਮੰਗਦੇ ਪਏ ਹਾਂ। ਅਸੀਂ ਇਹੋ ਅਰਦਾਸ ਆ ਕਿ ਹਰ ਇੱਕ ਹੀ ਚੜ੍ਹਦੀਆਂ ਕਲਾ 'ਚ ਰਹਿਣ, ਹਰੇਕ ਦਾ ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਕਈ ਵਾਰ ਨਾ ਸਰਪੰਚ ਸਾਹਿਬ, ਪਤਾ ਕੀ ਹੁੰਦਾ, ਜਦੋਂ ਕੋਈ ਪਿੰਡ ਦਾ ਸਰਪੰਚ ਪਿੰਡ ਦੇ ਵਿੱਚ ਕੋਈ ਮਦਦ ਦੇ ਲਈ ਨਿਕਲਦਾ ਨਾ, ਚਾਹੇ ਸਾਰ ਲੈਣ ਵੀ ਨਿਕਲਦਾ, ਉਹ ਸੋਚਦਾ ਯਾਰ ਇਹ ਮਹੱਲੇ ਨੇ ਮੈਨੂੰ ਵੋਟ ਨਹੀਂ ਪਾਈ ਤੇ ਮੈਂ ਨਹੀਂ ਉੱਧਰ ਜਾਣਾ।
ਭਾਜੀ
ਤੁਸੀਂ ਪੂਰੇ ਪਿੰਡ ਦੇ ਵਿੱਚ ਜਾ ਰਹੇ ਹੋ ਤੇ ਪਿਆਰ ਵੀ ਸਾਰੇ ਕਰ ਰਹੇ, ਇਹਦੇ ਬਾਰੇ ਜ਼ਰੂਰ ਦੱਸਿਓ।
ਭਾਜੀ ਵੇਖੋ, ਮੈਂ ਫਿਰ ਇਹੋ ਹੀ ਆਖ ਦਿੰਦਾ, ਮੇਰਾ ਪਰਿਵਾਰ ਆ ਜੀ।
ਜੀ
ਮੈਂ ਕੋਈ ਵੋਟ ਦਾ ਪਾਈ ਦਾ ਜਾਂ ਮੈਂ ਵੋਟ ਦਾ ਕਰਕੇ ਨਹੀਂ ਜਾਂਦਾ, ਮੈਂ ਹਰ ਘਰ ਦੇ ਵਿੱਚ ਜਾਂਦਾ। ਮੇਰੇ ਹਰ ਘਰ ਦੇ ਕੋਈ ਚਾਚਾ, ਕੋਈ ਤਾਇਆ ਵਾ, ਕੋਈ ਮੇਰੀ ਭੈਣ ਆ, ਕੋਈ ਮੇਰਾ ਭਰਾ ਵਾ, ਹੈ ਨਾ।
ਜੀ
ਕਿ ਜਾਣੀ ਕਿ ਜਿਹੜੀਆਂ ਮੇਰੀਆਂ ਭਰਜਾਈਆਂ, ਉਹਨਾਂ ਨੂੰ ਮੈਂ ਭੈਣਾਂ ਦੇ ਰੂਪ 'ਚ ਹੀ ਸਮਝਦਾ ਵਾਂ, ਠੀਕ ਹੈ ਨਾ।
ਕਿਆ
ਕਿ ਜਾਣੀ ਕਿ ਮੇਰੇ ਮੇਰਾ ਕੋਈ ਬੇਗਾਨਾ ਨਹੀਂ ਹੈਗਾ ਜੀ, ਮੇਰੇ ਸਾਰੇ ਆਪਦੇ ਆ। ਤੇ ਸਾਰਿਆਂ ਨਾਲ ਮੈਂ ਇਹੀ ਚਾਹੁੰਦਾ ਕਿ ਜੇ ਮੈਂ ਲੋਹੜੀ ਖੁਸ਼ੀ ਮਨਾ ਰਿਹਾ ਤਾਂ ਮੇਰੇ ਭੈਣ ਭਰਾ ਸਾਰੇ ਮਨਾਉਣ, ਸਾਰਿਆਂ ਦੇ ਵਿੱਚ ਕਿ ਵੰਡ ਕੇ ਖੁਸ਼ੀ ਮੈਨੂੰ ਆਪ ਨੂੰ ਦਿਲੋਂ ਬੜਾ ਚੰਗਾ ਲੱਗਣ ਦਿਆ ਵਾ।
ਸਾਨੂੰ ਸਾਰੇ ਨਗਰ ਨੂੰ ਬਹੁਤ ਖੁਸ਼ੀ ਹੈ ਜੀ।
ਜੀ
ਸਾਡਾ ਛੋਟਾ ਵੀਰ ਆ, ਇਹਦੇ ਮਨ 'ਚ ਚਾਅ ਵਾ ਸੇਵਾ ਕਰਨ ਦਾ, ਭਾਵਨਾ ਦਾ, ਸਾਰਾ ਕੁਛ। ਅਸੀਂ ਸਾਰੇ ਨਗਰ ਨੇ ਰਲ ਕੇ ਮਿਲ ਕੇ ਸੰਮਤੀ ਦੇ ਨਾਲ ਵੀਰ ਦੇ ਗਲ ਹਾਰ ਪਾਏ ਆ। ਬਾਕੀ ਸਾਡੇ ਭੁੱਲਰ ਸਾਹਿਬ, ਮੰਤਰੀ ਸਾਹਿਬ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅਤੇ ਸਾਰੇ ਨਗਰ ਦੇ ਵਿਕਾਸ ਵਾਸਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਕੰਮ ਕਰ ਰਹੇ ਹਾਂ ਜੀ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਸਾਨੂੰ ਸਾਡਾ ਨਗਰ ਪਹਿਲਾਂ ਵਾ, ਸਾਡੇ ਭਰਾ, ਸਾਡੇ ਬੱਚੇ ਜਿਹੜੇ ਪਿੱਛੇ ਆ, ਜਿਹੜੇ ਤਰੱਕੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਜੋ ਵੀ ਮਦਦ ਦੀ ਲੋੜ ਹੋਊਗੀ, ਸਾਡਾ ਭਰਾ ਨਾਲ ਖੜ੍ਹਾ ਵਾ, ਮੰਤਰੀ ਸਾਹਿਬ ਨਾਲ ਖੜ੍ਹੇ ਆ, ਸਾਡੇ ਮੈਂਬਰ ਸਾਹਿਬ ਆ, ਸਾਡੀ ਪੰਚਾਇਤ ਸਾਰੀ ਸਮੁੱਚੀ ਟੀਮ ਆ। ਜਿੱਦਾਂ ਸਰਪੰਚ ਸਾਹਿਬ ਨੇ ਕਹਿ ਦਿੱਤਾ ਨਾ ਵੀ ਮੈਂ ਇਕੱਲਾ ਨਹੀਂ, ਸਾਡੀ ਟੀਮ ਆ, ਸਾਡੇ ਐਨ ਆਰ ਆਈ ਵੀਰ ਹੋ ਗਏ ਜਾਂ ਜੋ ਵੀ ਆ, ਜਿਨ੍ਹਾਂ ਦੀ ਵੀ ਹੈਲਪ ਆ। ਅੱਜ ਆ ਫਸਟ ਟਾਈਮ ਹੋ ਰਿਹਾ ਵਾ ਕਿ ਅਸੀਂ ਘਰ ਘਰ ਜਾ ਕੇ ਹਾਂ ਅਤੇ ਇਹ ਚੰਗੇ ਉਪਰਾਲੇ, ਦੰਗਲ ਕਰਵਾਇਆ ਹੈ ਨਾ, ਤੁਸੀਂ ਦੇਖਿਆ ਖੇਡਾਂ ਕਰਵਾਈਆਂ।
ਬਹੁਤ ਘੱਟ ਵੇਖਣ ਨੂੰ ਮਿਲਿਆ ਪੂਰੇ ਪੰਜਾਬ 'ਚ ਅਜਿਹੀਆਂ ਤਸਵੀਰਾਂ।
ਅੱਗੇ ਵੀ ਅਸੀਂ ਚੰਗੇ ਤੋਂ ਚੰਗੇ ਕਦਮ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਚੁੱਕਦੇ ਰਵਾਂਗੇ।
ਮੈਨੂੰ ਮਹਾਰਾਜ ਉਹਦੀ ਵੱਡੀ ਵੱਡੀ ਉਮਰ ਕਰੇ, ਹਾਂ, ਚੜ੍ਹਦੀ ਕਲਾ ਕਰੇ।
ਇਹ ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਇਹ ਪਿੰਡ ਦਾ ਸਰਪੰਚ ਬਣਾਇਆ ਸੀ, ਪਿੰਡ ਨੇ ਚੁਣਿਆ ਇਹਨੂੰ ਮਰਜ਼ੀ ਨਾਲ।
ਅੱਛਾ ਜੀ।
ਸਾਰੇ ਇਹਨੂੰ ਪਰਿਵਾਰ ਵੱਡਾ ਛੋਟਾ ਸਾਰਾ ਵਧੀਆ ਚਾਹੁੰਦਾ ਜੀ।
ਅੱਛਾ ਜੀ।
ਬਾਪੂ ਜੀ,
ਉਹ ਸਾਰਾ ਪਿੰਡ ਹੀ ਚੰਗਾ ਚਾਹੁੰਦਾ ਇਹਨੂੰ। ਵਧੀਆ ਸਾਥ ਮਿਲਣ ਡਿਆ, ਵੇਖ ਲਿਆ ਜੀ ਹੁਣ ਸਾਰਿਆਂ ਨੇ। ਚੜ੍ਹਦੀ ਕਲਾ ਮਹਾਰਾਜ ਹਰ ਇੱਕ ਦੀ ਕਰੇ, ਉਹਦੀ ਵੀ ਕਰੇ, ਵਾਹਿਗੁਰੂ ਕਿਰਪਾ ਕਰੇ।
ਹਾਂ।